ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Mx Punjab ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਇਹ ਵੀਡੀਓ ਨਾ ਵਾਇਰਲ ਕੀਤੀ ਜਾ ਰਹੀ ਹੈ। ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਵੀ ਮੁੰਡਾ ਵੇਖੋ ਕੁੜੀ ਦੇ ਘਰ ਜਦੋਂ ਮਿਲਣ ਦੇ ਲਈ ਆਉਂਦਾ ਹੈ ਤਾਂ ਮੁੰਡੇ ਨੂੰ ਵੇਖੋ ਰੰਗੇ ਹੱਥੀਂ ਫੜ ਲਿਆ ਜਾਂਦਾ ਹੈ। ਜਿਸ ਕਰਕੇ ਵੇਖੋ ਪਹਿਲਾਂ ਤਾਂ ਮੁੰਡੇ ਤੇ ਬਹੁਤ ਜ਼ਿਆਦਾ ਕੁਟਾਪਾ ਚਾੜ੍ਹਿਆ ਜਾਂਦਾ ਹੈ ਤੇ ਫਿਰ ਵੇਖੋ ਸਾਰੇ ਪਿੰਡ ਨੂੰ ਇਕੱਠਾ ਕਰਕੇ ਉਸ ਮੁੰਡੇ ਨੂੰ ਕਿਹਾ ਜਾਂਦਾ ਵੀ ਤੂੰ ਇਸ ਦੇ ਨਾਲ ਵਿਆਹ ਕਰ ਲੈ, ਤੇ ਮੁੰਡਾ ਕਹਿੰਦਾ ਵੀ ਮੈਂ ਇਸ ਦੇ ਨਾਲ ਵਿਆਹ ਨਹੀਂ ਕਰਦਾ ਕਿਉਂਕਿ ਮੈਂ ਤਾਂ ਇਸ ਕੁੜੀ ਦੇ ਨਾਲ ਟਾਈਮ ਪਾਸ ਕਰਦਾ। ਤੇ ਫਿਰ ਵੇਖੋ ਪਿੰਡ ਵਾਲਿਆਂ ਨੇ ਧੱਕੇ ਨਾਲ ਇਸ ਮੁੰਡੇ ਦਾ ਵਿਆਹ ਇਸ ਕੁੜੀ ਨਾਲ ਕਰਵਾ ਦਿੱਤਾ। ਵੈਸੇ ਤਾਂ ਜੋ ਮੁੰਡੇ ਦੇ ਨਾਲ ਹੋਇਆ ਉਹ ਧੱਕਾ ਹੀ ਹੋਇਆ, ਪਰ ਜੋ ਪਿੰਡ ਵਾਲਿਆਂ ਨੇ ਕੀਤਾ ਉਹ ਵੀ ਸਹੀ ਕੀਤਾ। ਜੇ ਹੁਣ ਕੋਈ ਵੀ ਮੁੰਡਾ ਜਾਂ ਕੁੜੀ ਗਲਤੀ ਕਰਨਗੇ ਤਾਂ ਗਲਤੀ ਕਰਨ ਤੋਂ ਪਹਿਲਾਂ 10 ਵਾਰ ਜ਼ਰੂਰ ਸੋਚਣਗੇ। ਵੇਖੋ ਪਿੰਡ ਵਾਲਿਆਂ ਨੇ ਕਿੰਨਾ ਵਧੀਆ ਸਬਕ ਸਿਖਾਇਆ ਇਸ ਮੁੰਡੇ ਤੇ ਕੁੜੀ ਨੂੰ। ਪਿੰਡ ਵਾਲਿਆਂ ਨੇ ਸਹੀ ਕੀਤਾ ਜਾਂ ਗਲਤ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ, ਤਬ ਤੱਕ ਲਈ ਰੱਬ ਰਾਖਾ।